ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡੇ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਬਹੁਤ ਅਲੱਗ ਹੋਣ ਜਾ ਰਹੀ ਆ। ਇਦਾਂ ਦੀ ਵੀਡੀਓਜ਼ ਆਪਾਂ ਵਿੱਚ ਵਿੱਚ ਪਾਉਂਦੇ ਹੁੰਨੇ ਆ ਤੇ ਇਹ ਵੀਡੀਓ ਹੈਗੀ ਆ ਐਜੂਕੇਸ਼ਨ ਬਾਰੇ। ਜਿਹੜੇ ਕੰਟਰੀ ਵਿੱਚ ਮੈਂ ਰਹਿ ਰਿਹਾ, ਇਹ ਕੰਟਰੀ ਦੇ ਵੀ ਐਜੂਕੇਸ਼ਨ ਬਾਰੇ ਮੈਂ ਤੁਹਾਨੂੰ ਦੱਸੂਗਾ। ਇਨ ਜਨਰਲ ਵੀ ਆਪਾਂ ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਖਾਸ ਕਰਕੇ ਐਜੂਕੇਸ਼ਨ ਬਾਰੇ ਗੱਲ ਕਰੀਏ, ਜ਼ਿਆਦਾਤਰ ਲੋਕ ਜਿਹੜੇ ਹੁਣ ਪੜ੍ਹਾਈ ਲਿਖਾਈ ਕਰ ਲੈਂਦੇ ਨੇ, 90% ਉਹਨਾਂ ਚੋਂ ਡਿਗਰੀਆਂ ਲੈ ਲੈਂਦੇ ਨੇ, ਪਰ ਬਾਅਦ 'ਚੋਂ ਜੋ ਅੱਗੇ ਜ਼ਿੰਦਗੀ 'ਚੋਂ ਕੰਮ ਕਰਦੇ ਨੇ ਉਹ ਬਿਲਕੁਲ ਟੋਟਲੀ ਡਿਫਰੈਂਟ ਹੁੰਦੇ ਨੇ, ਬਿਲਕੁਲ ਅਲੱਗ ਹੁੰਦੇ ਨੇ। ਹੁਣ ਜ਼ਿਆਦਾਤਰ ਲੋਕ ਜੇ ਦੇਖੀਏ, ਜਿਵੇਂ ਬਾਹਰਲੇ ਦੇਸ਼ਾਂ 'ਚ ਆਪਣੇ ਪੰਜਾਬੀ ਮੁੰਡੇ ਕੁੜੀਆਂ ਪੜ੍ਹਨ ਜਾਂਦੇ ਨੇ, ਪੜ੍ਹਾਈਆਂ ਕਰਦੇ ਨੇ ਬੜੀਆਂ ਬੜੀਆਂ, ਬਾਅਦ 'ਚੋਂ ਡਿਗਰੀਆਂ ਲੈ ਲੈਂਦੇ ਨੇ, ਪਰ ਬਾਅਦ 'ਚੋਂ ਕੰਮ ਕੀ ਕਰਨਾ? ਕੰਮ ਟਰੱਕਿੰਗ 'ਚ ਪੈ ਜਾਂਦੇ ਨੇ, ਕੰਮ ਵੇਅਰ ਹਾਊਸਾਂ 'ਚ ਕਰਨਾ ਜਾਂ ਲੇਬਰ ਜੌਬਸ ਕਰਨੀਆਂ। ਇੰਨੀ ਪੜ੍ਹਾਈ ਲਿਖਾਈ ਕਰਕੇ ਵੀ ਪੜ੍ਹਾਈ ਦਾ ਅਸਲ 'ਚ ਫਾਇਦਾ ਹੈਗਾ ਜਾਂ ਨਹੀਂ, ਇਹ ਸਾਰੀ ਦੁਨੀਆ 'ਚ ਸੇਮ ਆ ਜਾਂ ਹਰੇਕ ਕੰਟਰੀ ਦਾ ਅਲੱਗ-ਅਲੱਗ ਸਿਸਟਮ ਆ? ਹੁਣ ਮੈਂ ਤੁਹਾਨੂੰ ITALY ਬਾਰੇ ਦੱਸ ਸਕਦਾ ਕਿਉਂਕਿ ਮੈਂ ਖੁਦ ਪਹਿਲੀ ਕਲਾਸ ਤੋਂ ਇੱਥੋਂ ਪੜ੍ਹਾਈ ਕੀਤੀ ਹੋਈ ਆ ਸਾਰੀ। ਚਲੋ ਆਉਂਦੇ ਆ ਨਾਲ ਦੀ ਨਾਲ ਆਪਾਂ ਵੀਡੀਓ ਵਿੱਚ ਤੁਹਾਨੂੰ ਪੂਰੀ ਐਕਸਪਲੇਨੇਸ਼ਨ ਦਿੰਨੇ ਆ, ਖਾਸ ਕਰਕੇ ITALY ਵਿੱਚ ਵੀ ਬੱਚਾ ਜਦੋਂ ਆਪਦੀ ਇੱਥੇ ਪੜ੍ਹਾਈ ਸ਼ੁਰੂ ਕਰਦਾ, ਕਿਵੇਂ ਸਾਰਾ ਸਿਸਟਮ ਹੁੰਦਾ, ਕਿਵੇਂ ਕਰੀਅਰ ਉਹਦਾ ਅੱਗੇ ਜਾ ਕੇ ਓਪਨ ਹੁੰਦਾ, ਯੂਨੀਵਰਸਿਟੀ ਕਰਨ ਦਾ ਫਾਇਦਾ ਹੈਗਾ ਜਾਂ ਨਹੀਂ, ਆਪਾਂ ਇਹ ਸਾਰਾ ਕੁਝ ਦੇਖਦੇ ਹਾਂ। ਚਲੋ ਆ ਜਾਓ। ਸੋ ਵੈਸੇ ਬੇਸਿਕ ਪੜ੍ਹਾਈ ITALY ਵਿੱਚ ਇੱਕ ਨਿਆਣੇ ਦੀ ਨਰਸਰੀ ਸਕੂਲ ਤੋਂ ਹੁੰਦੀ ਆ ਉਹ, ਪਰ ਜਿਹੜੇ ਸਾਲ ਹੁੰਦੇ ਨੇ ਉਹ 'ਚ ਤਾਂ ਉੱਠਣਾ ਬੈਠਣਾ ਹੀ ਸਿਖਾਇਆ ਜਾਂਦਾ ਬੱਚਿਆਂ ਨੂੰ। ਓਫੀਸ਼ੀਅਲ ਕਹਿ ਸਕਦੇ ਆ ਚਲੋ, ਜਿਹੜੀ ਪ੍ਰੋਪਰ ਪੜ੍ਹਾਈ ਦੇ ਤੌਰ ਤੇ ਜਿੱਥੇ ਬੱਚਿਆਂ ਨੂੰ ਸਿਖਾਇਆ ਜਾਂਦਾ ਉਹ ਪ੍ਰਾਇਮਰੀ ਸਕੂਲ ਤੋਂ ਆ। ਖਾਸ ਕਰਕੇ ਜਿਹੜਾ ਪਿੱਛੇ ਤੁਸੀਂ ਪ੍ਰਾਇਮਰੀ ਸਕੂਲ ਦੇਖ ਰਹੇ ਹੋ, ਮੈਂ ਖੁਦ ਇੱਥੇ ਪੜ੍ਹਿਆ ਹੋਇਆ, ਸੋ ਮੈਂ ਖੁਦ ਆਪਦੇ ਐਕਸਪੀਰੀਅੰਸ ਦੇ ਤੌਰ ਤੇ ਵੀ ਤੁਹਾਨੂੰ ਇਹ ਚੀਜ਼ ਦੱਸ ਰਿਹਾ। ਪਹਿਲੀ ਕਲਾਸ ਤੋਂ ਪੰਜਵੀਂ ਕਲਾਸ ਤੱਕ ਹਨਾ 5 ਸਾਲ ਦਾ ਪ੍ਰਾਇਮਰੀ ਸਕੂਲ ਹੁੰਦਾ। ਮੇਨ ਚੀਜ਼ ਤੇ ਜੋ ਫੋਕਸ ਕੀਤਾ ਜਾਂਦਾ ਉਹ ਹੁੰਦਾ ਵੀ ਬੱਚੇ ਨੂੰ ਮੈਂਟਲੀ ਤੌਰ ਤੇ ਕਿਵੇਂ ਡਿਵੈਲਪ ਕੀਤਾ ਜਾਵੇ। ਉਹਦੇ ਤੇ ਇੰਨਾ ਬੋਝ ਨਹੀਂ ਪਾਉਂਦੇ ਹੈਗੇ, ਨਾ ਇੱਦਾਂ ਦੀ ਇਨਵਾਇਰਮੈਂਟ ਬਣਾਉਂਦੇ ਨੇ ਜਿੱਥੇ ਨਿਆਣੇ ਦੇ ਦਿਮਾਗ ਤੇ ਬਹੁਤ ਜ਼ਿਆਦਾ ਸਟ੍ਰੈਸ ਹੋਵੇ। ਪਰ ਮੇਨ ਫੋਕਸ ਇਹ ਆ ਮੈਂਟਲੀ ਤੌਰ ਤੇ ਡਿਵੈਲਪ ਕੀਤੇ ਜਾਣ ਬੱਚੇ ਤੇ ਮੈਂਟਲੀ ਤੌਰ ਤੇ ਕ੍ਰੀਏਟਿਵ ਹੋਣ। ਇਹ ਸਾਲਾਂ ਵਿੱਚ ਵੈਸੇ ਜਿਹੜੀ ਹੁਣ ਮੇਨ ਚੀਜ਼ ਆ ਉਹ ਜਿਵੇਂ ਕਿ ਮੈਂ ਕਿਹਾ, ਇੱਦਾਂ ਨਹੀਂ ਗਾ ਵੀ ਬਹੁਤ ਹੀ ਹਾਈ ਲੈਵਲ ਦੀ ਪੜ੍ਹਾਈ ਕਰਾਈ ਜਾਂਦੀ ਆ। ਓਬਵੀਅਸਲੀ ਹਨਾ ਉਮਰ ਵੀ ਬਹੁਤ ਘੱਟ ਆ ਬੱਚਿਆਂ ਦੀ ਉਹ ਲੈਵਲ ਦੀ ਪੜ੍ਹਾਈ ਕਰਨ ਦੀ, ਪਰ ਮੇਨ ਐਕਟੀਵਿਟੀਜ਼ ਵਗੈਰਾ ਬਹੁਤ ਕਰਾਈਆਂ ਜਾਂਦੀਆਂ ਨੇ। ਅਲੱਗ-ਅਲੱਗ ਸਬਜੈਕਟਾਂ ਵਿੱਚ ਹਰੇਕ ਤਰ੍ਹਾਂ ਦੀ ਐਕਟੀਵਿਟੀ ਬੱਚਿਆਂ ਨੂੰ ਕਰਾਈਆਂ ਜਾਂਦੀਆਂ ਨੇ। ਆਰਟ ਹੋ ਗਿਆ, ਜੀਓਗ੍ਰਾਫੀ ਹੋ ਗਿਆ, ਹਿਸਟਰੀ ਹੋ ਗਿਆ। ਉਹ ਇਕੱਲਾ ਐਂ ਨੀਗਾ ਵੀ ਕਿਤਾਬਾਂ ਦੇ ਹੀ ਪੜ੍ਹਾਉਂਦੇ ਨੇ ਵੀ ਬਸ ਜੋ ਲਿਖਿਆ ਹੋਇਆ ਉਹੀ ਰੱਟਾ ਉਹਦਾ ਮਰਾਈ ਜਾਂਦੇ ਨੇ, ਪਰ ਉਹਦੇ ਪ੍ਰਤੀ ਐਕਟੀਵਿਟੀ ਥਰੂ ਬੱਚਿਆਂ ਨੂੰ ਸਿਖਾਉਂਦੇ ਨੇ, ਕਿਉਂਕਿ ਨਿਆਣੇ ਦਾ ਦਿਮਾਗ ਕ੍ਰੀਏਟਿਵ ਹੁੰਦਾ, ਉਹ ਚੀਜ਼ ਜ਼ਿਆਦਾ ਉਹ ਛੇਤੀ ਸਿੱਖ ਜਾਂਦਾ। ਸੋ ਖਾਸ ਕਰਕੇ ਇਹ ਵੀਡੀਓ ਬਣਾਉਣ ਦੇ ਮੌਕੇ 'ਚ ਮੇਰੇ ਲਈ ਵੀ ਇੱਕ ਇਹੀ ਆ, ਮੈਂ ਆਪਦੀਆਂ ਯਾਦਾਂ ਤਾਜ਼ੀਆਂ ਕਰ ਰਿਹਾ, ਕਿਉਂਕਿ ਜੋ ਪਹਿਲੀ ਵਾਰ ਇਹ ਸਕੂਲ ਮੈਂ ਵੜਿਆ ਸੀਗਾ, ਮੈਂ 6 ਸਾਲ ਦਾ ਹੁੰਦਾ ਸੀਗਾ। ਸੋ ਦੇਖ ਲਓ 18 ਸਾਲ ਬਾਅਦ ਆਪਾਂ ਫੇਰ ਇੱਥੇ ਆ ਕੇ ਹਨਾ ਦੁਬਾਰਾ ਉਹ ਕਰ ਰਹੇ ਹਾਂ।
ਇਹ ਹੁੰਦਾ।
ਮੇਨ ਜੀ ਪ੍ਰਾਇਮਰੀ ਸਕੂਲ ਦਾ ਪਰਪਸ ਜ਼ਿਆਦਾ ਤੇ ਹਨਾ ਕੁਛ ਦੱਸਣ ਨੂੰ ਹੈ ਨਹੀਂ, ਕਿਉਂਕਿ ਬਿਲਕੁਲ ਬੇਸਿਕ ਲੈਵਲ ਤੇ ਇੱਥੇ ਪੜ੍ਹਾਇਆ ਜਾਂਦਾ। ਕੋਈ ਕੋਰਸ ਵਗੈਰਾ ਨਹੀਂ, ਕੋਈ ਇੱਦਾਂ ਦੀ ਸਪੈਸ਼ਲਾਈਜ਼ ਨਹੀਂ ਕੋਈ ਵੀ ਚੀਜ਼ 'ਚ ਕਰਾਇਆ ਜਾਂਦਾ, ਉਹ ਅੱਗੇ ਜਾ ਕੇ ਆ। ਪ੍ਰਾਇਮਰੀ ਸਕੂਲ ਤੋਂ ਬਾਅਦ ਆਉਂਦਾ ਇੱਥੇ ਦਾ ਮਿਡਲ ਸਕੂਲ। ਮਿਡਲ ਸਕੂਲ ਵਿੱਚ ਬੱਚੇ ਦਾ ਬੇਸ ਤਿਆਰ ਕੀਤਾ ਜਾਂਦਾ। ਇੱਥੇ ਕਹਿ ਸਕਦੇ ਹਾਂ ਵੀ ਪੜ੍ਹਾਈ ਦਾ ਥੋੜ੍ਹਾ ਜਿਹਾ ਪ੍ਰੈਸ਼ਰ ਵਧਣ ਲੱਗ ਜਾਂਦਾ। ਪ੍ਰਾਇਮਰੀ ਸਕੂਲ ਤੱਕ, ਪੰਜਵੀਂ ਕਲਾਸ ਤੱਕ ਇੰਨਾ ਪ੍ਰੈਸ਼ਰ ਨਹੀਂ ਹੁੰਦਾ, ਛੇਵੀਂ ਕਲਾਸ ਤੋਂ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਜਾਂਦਾ ਹੈ ਨਾ, ਅਤੇ ਪੜ੍ਹਾਈ ਵੀ ਜ਼ਿਆਦਾ ਹੋਣ ਲੱਗ ਜਾਂਦੀ ਆ, ਘਰੇ ਵੀ ਕੰਮ ਹੈ ਨਾ ਜ਼ਿਆਦਾ ਕਰਨ ਨੂੰ ਦੇਣ ਲੱਗ ਜਾਂਦੇ ਨੇ। ਇਹ ਮੇਨ ਚੀਜ਼ ਤਾਂ ਆ ਕਿਉਂਕਿ ਇਹ ਜਿਹੜੇ 3 ਸਾਲ ਨੇ ਇਹ ਕਰੂਸ਼ਲ ਨੇ, ਇਹ ਨਿਆਣੇ ਨੂੰ ਯੂਜ਼ ਟੂ ਹੋਣਾ ਪੈਂਦਾ ਹੈ ਨਾ ਇਹ ਚੀਜ਼ਾਂ ਲਈ, ਕਿਉਂਕਿ 8ਵੀਂ ਤੋਂ ਬਾਅਦ ਫਿਰ ਵੱਡੀ ਪੜ੍ਹਾਈ ਸ਼ੁਰੂ ਹੋ ਜਾਂਦੀ ਆ, ਜੋ ਕਿ ਬਾਅਦ 'ਚੋਂ ਹੈ ਨਾ ਅੱਗੇ ਜਾ ਕੇ ਮੈਂ ਸਮਝਾਉਣਾ, ਜਿੱਥੇ ਫਿਰ ਅੱਗੇ ਜਾ ਕੇ ਬੱਚੇ ਨੂੰ ਕੋਰਸ ਵੀ ਚੂਜ਼ ਕਰਨਾ ਪੈਂਦਾ। ਸੋ 6ਵੀਂ ਤੋਂ 8ਵੀਂ ਵਿੱਚ ਇਹ 3 ਸਾਲ ਜਿਹੜੇ ਨੇ, ਇੱਥੇ ਟੀਚਰ ਜਿਹੜੇ ਨੇ ਉਹ ਬੱਚਿਆਂ ਨੂੰ ਅਬਜ਼ਰਵ ਕਰਦੇ ਹੁੰਦੇ ਨੇ ਵੀ ਕਿਹੜੀ ਚੀਜ਼ 'ਚ ਨਿਆਣਿਆਂ ਦਾ ਇੰਟਰਸਟ ਆ। ਸੋ ਜਦੋਂ ਉਹ 8ਵੀਂ ਕਲਾਸ 'ਚ ਪਹੁੰਚਦੇ ਨੇ, 8ਵੀਂ ਕਲਾਸ 'ਚ ਫਿਰ ਟੀਚਰ ਜਿਹੜੇ ਨੇ ਉਹ ਬੱਚਿਆਂ ਦੇ ਪੇਰੈਂਟਸ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਆਪਦੇ ਵੱਲੋਂ ਸਲਾਹ ਹੀ ਦਿੰਦੇ ਹੁੰਦੇ ਨੇ ਵੀ ਤੁਹਾਡੇ ਬੱਚੇ ਦਾ ਇੰਟਰਸਟ ਜਿਹੜਾ ਉਹ ਇਹ ਚੀਜ਼ ਪਾਸੇ ਆ ਹੈ ਨਾ, ਇਹ ਚੀਜ਼ ਵੱਲ ਆ। ਸੋ ਮੇਬੀ ਅੱਗੇ ਤੁਸੀਂ ਜੋ ਬੜੀ ਹੈ ਨਾ 9ਵੀਂ ਕਲਾਸ ਤੋਂ ਦੂਜਾ ਸਕੂਲ ਸ਼ੁਰੂ ਹੋ ਜਾਂਦਾ ਜਿੱਥੇ ਕੋਰਸ ਚੂਜ਼ ਕਰਨਾ ਪੈਂਦਾ, ਵੀ ਤੁਸੀਂ ਅੱਗੇ ਆਹ ਕੋਰਸ 'ਚ ਇਹਨੂੰ ਲਾ ਸਕਦੇ ਹੋ ਵੀ ਇਹ ਵਧੀਆ ਪਰਫੋਰਮ ਕਰੂ। ਉਹ ਤਾਂ ਆਪਦੇ ਵੱਲੋਂ ਇੱਕ ਐਡਵਾਈਜ਼ ਕਰਦੇ ਹੁੰਦੇ ਨੇ, ਜ਼ਰੂਰੀ ਨਹੀਂਗਾ ਵੀ ਉਹ ਪਾਸੇ ਜਾਣਾ। ਸੋ ਆਪਦੇ ਵੱਲੋਂ ਸੁਜੈਸਟ ਕਰਦੇ ਹੁੰਦੇ ਨੇ ਵੀ ਤੁਹਾਡੇ ਬੱਚੇ ਦੇ ਨੰਬਰਾਂ ਦੇ ਹਿਸਾਬ ਨਾਲ ਤੇ ਜਿਹੜੀ ਚੀਜ਼ 'ਚ ਹੈ ਨਾ ਉਹਦਾ ਜ਼ਿਆਦਾ ਸ਼ੌਂਕ ਆ, ਉਹ ਆਹ ਕੋਰਸ ਉਹਦੇ ਲਈ ਸਹੀ ਆ। ਜਿਵੇਂ ਕਈ ਘਰਦਿਆਂ ਨੂੰ ਹੁੰਦਾ ਵੀ ਸਾਡੇ ਨਿਆਣੇ ਜਿਹੜੇ ਨੇ ਹੈ ਨਾ ਉਹ ਡਾਕਟਰ ਬਣਨ, ਉਹ ਮੈਡੀਕਲ ਫੀਲਡ 'ਚ ਜਾਣ, ਅਸੀਂ ਤਾਂ ਆਹੀ ਚੀਜ਼ ਕਰਾਉਣੀ ਆ। ਕਿਉਂਕਿ ਗੱਲ ਕੀ ਹੁੰਦੀ ਹੈ, ਜੇ ਤੁਸੀਂ ਆਪਦੇ ਨਿਆਣੇ ਨੂੰ ਕੋਈ ਇੱਦਾਂ ਦੀ ਪੜ੍ਹਾਈ 'ਚ ਪਾ ਦਿੰਦੇ ਹੋ ਜਿਹਦੇ 'ਚ ਉਹਦਾ ਬਿਲਕੁਲ ਇੰਟਰਸਟ ਨਹੀਂ ਹੈਗਾ, ਪਹਿਲੀ ਗੱਲ ਤਾਂ ਤੁਸੀਂ ਉਹਦਾ ਵੀ ਟਾਈਮ ਵੇਸਟ ਕਰ ਰਹੇ ਹੋ, ਤੁਹਾਡਾ ਵੀ ਟਾਈਮ ਵੇਸਟ ਹੁੰਦਾ ਜੇ ਬਾਈ ਚਾਂਸ ਉਹ ਫੇਲ ਹੁੰਦਾ, ਅੱਗੇ ਨਹੀਂ ਉਹ ਪਾਸ ਹੁੰਦਾ ਹੈ ਨਾ। ਇਹ ਤੋਂ ਪਹਿਲਾਂ ਤਾਂ ਹੀ ਟੀਚਰ ਦੀ ਸਲਾਹ ਚਲੋ ਇੱਕ ਤਰ੍ਹਾਂ ਦੀ ਸੁਣਨੀ ਵੀ ਚਾਹੀਦੀ ਆ, ਮੰਨ ਲੈਣੀ ਚਾਹੀਦੀ ਆ। ਬਾਕੀ ਤੁਹਾਡੀ ਆਪਦੀ ਚੋਇਸ ਹੁੰਦੀ ਆ ਕਿੱਧਰ ਨੂੰ ਹੈ ਨਾ, ਕਿਹੜੇ ਪਾਸੇ ਤੁਸੀਂ ਉਹਨੂੰ ਪਾਉਣਾ ਚਾਹੁੰਦੇ ਹੋ। ਪਰ ਐਟਲੀਸਟ ਤੁਹਾਨੂੰ ਇੱਕ ਆਈਡੀਆ ਜਿਹਾ ਹੋ ਜਾਂਦਾ ਵੀ ਨਿਆਣਾ ਕਿੰਨੇ ਕੁ ਪਾਣੀ 'ਚ ਆ ਹੈ ਨਾ, ਕਿੰਨੇ ਕੁ ਜੋਗਾ ਆ। ਤੇ ਮੈਂ ਇਹ ਚੀਜ਼ ਰਿਪੀਟ ਕਰਨਾ ਚਾਹੁੰਦਾ ਵੀ ਮੈਂ ਜਿਹੜੀਆਂ ਵੀ ਗੱਲਾਂ ਦੱਸ ਰਿਹਾ, ਮੈਂ ਆਪਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸ ਰਿਹਾ। ਹਰ ਕਿਸੇ ਦਾ ਐਕਸਪੀਰੀਅੰਸ ਅਲੱਗ-ਅਲੱਗ ਹੋ ਸਕਦਾ, ਜਿੱਦਾਂ ਦਾ ਮੇਰਾ ਰਿਹਾ ਛੋਟੇ ਹੁੰਦੇ ਤੋਂ ਪਹਿਲੀ ਕਲਾਸ ਤੋਂ ਲੈ ਕੇ ਹੈ ਨਾ ਵੱਡੇ ਸਕੂਲ ਤੱਕ, ਸਕੁਆਲਾ ਸੁਪਰੀਓਰੇ ਤੱਕ, ਮੈਂ ਆਪਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ ਕਿੱਦਾਂ ਕਿਵੇਂ ਇੱਥੇ ਦਾ ਸਿਸਟਮ ਕੰਮ ਕਰਦਾ। ਮੈਂ ਆਏਂ ਨੀਗਾ ਵੀ ਨੈੱਟ ਤੋਂ ਪੜ੍ਹੀ ਹੋਈ ਚੀਜ਼ ਮੈਂ ਤੁਹਾਨੂੰ ਰੱਟ ਕੇ ਸੁਣਾ ਰਿਹਾ। ਮੈਂ ਤੁਹਾਨੂੰ ਖੁਦ ਨਾਲ ਖਾਸ ਕਰਕੇ ਜਿਹੜੇ ਸਕੂਲਾਂ 'ਚ ਮੈਂ ਖੁਦ ਪੜ੍ਹਿਆ ਹੋਇਆ, ਉਹਨਾਂ ਦੇ ਸਾਹਮਣੇ ਖੜ੍ਹ ਕੇ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਿਹਾ। ਮਿਡਲ ਸਕੂਲ ਤੋਂ ਬਾਅਦ, 8ਵੀਂ ਤੋਂ ਬਾਅਦ ਆਪਣੇ ਆਉਂਦੇ ਨੇ ਇੱਥੇ ਜਿਹਨੂੰ ਕਹਿੰਦੇ ਨੇ ਸੁਪਰੀਓਰੀ, ਸਕੁਆਲੇ ਸੁਪਰੀਓਰੀ, ਯਾਨੀ ਕਿ ਜੇ ਆਪਾਂ ਸਿੱਧਾ ਸਿੱਧਾ ਟਰਾਂਸਲੇਟ ਕਰੀਏ ਵੀ ਸੁਪੀਰੀਅਰ ਸਕੂਲ ਹੈ ਨਾ, ਜਿਹਨੂੰ ਕਿ ਇੰਡੀਆ 'ਚ ਹਾਈ ਸਕੂਲ ਵੀ ਕਹਿ ਦਿੰਦੇ ਨੇ। ਇਹ ਵਾਲੇ ITALY ਵਿੱਚ 5 ਸਾਲ ਦੇ ਹੁੰਦੇ ਨੇ। ਸੋ ਜੇ 5 ਸਾਲ ਬੱਚਾ ਪੂਰਾ ਕੰਪਲੀਟ ਕਰ ਜਾਂਦਾ, ਫਿਰ ਉਹਨੂੰ ਡਿਪਲੋਮਾ ਮਿਲ ਜਾਂਦਾ। 8ਵੀਂ ਤੋਂ ਬਾਅਦ 9ਵੀਂ ਕਲਾਸ ਤੋਂ ਬੱਚਾ ਇੱਥੇ ਸ਼ੁਰੂ ਕਰਦਾ। ਪਹਿਲੇ 2 ਸਾਲ ਇੱਕ ਹੱਦ ਤੱਕ ਨਾਰਮਲ ਪੜ੍ਹਾਈ ਹੁੰਦੀ ਹੈ ਜੋ ਕਿ ਸਾਰਿਆਂ ਦੀ ਸੇਮ ਹੁੰਦੀ ਆ। ਤੀਜੇ ਸਾਲ ਤੋਂ ਸਪੈਸ਼ਲਾਈਜੇਸ਼ਨ ਸ਼ੁਰੂ ਹੋ ਜਾਂਦੀ ਆ ਕੋਈ ਨਾ ਕੋਈ ਫੀਲਡ ਵਿੱਚ। ਸੋ 9ਵੀਂ ਕਲਾਸ ਤੋਂ ਇਹ ਫਿਰ ਵੀ ਬੱਚੇ ਨੂੰ ਚੁਣਨਾ ਪੈਂਦਾ ਵੀ ਅੱਗੇ ਜਾ ਕੇ ਮੈਂ ਕਿਹੜਾ ਕੋਰਸ ਕਰਨਾ, ਅੱਗੇ ਜਾ ਕੇ ਮੈਂ IT the course ਕਰਨਾ, ਅੱਗੇ ਜਾ ਕੇ ਮੈਂ ਮਕੈਨੀਕਲ ਕੋਰਸ ਕਰਨਾ, ਇਲੈਕਟ੍ਰੀਸ਼ਨ ਦਾ ਕੋਰਸ ਕਰਨਾ, ਜਿਹੜਾ ਵੀ ਆ ਉਹ ਬੱਚਾ ਚੂਜ਼ ਕਰਦਾ ਤੇ ਤੀਜੇ ਸਾਲ ਤੋਂ ਉਹ ਕੋਰਸ ਦੀ ਪੜ੍ਹਾਈ ਉਹਨੂੰ ਕਰਾਈ ਜਾਂਦੀ ਆ। ਥਿਊਰੀ ਵੀ ਪੜ੍ਹਾਈ ਜਾਂਦੀ ਆ ਤੇ ਪ੍ਰੈਕਟੀਕਲ ਤੌਰ ਤੇ ਵੀ ਉਹਦੇ ਉੱਤੇ ਕੰਮ ਕਰਾਇਆ ਜਾਂਦਾ। 80% ਬੱਚੇ ਜਦੋਂ ਹਾਈ ਸਕੂਲ ਕੰਪਲੀਟ ਕਰਦੇ ਨੇ, ਉਹ ਕੰਮਾਂ ਕਾਰਾਂ 'ਚ ਪੈ ਜਾਂਦੇ ਨੇ, ਹਨਾ, ਉਹ ਜਦੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਬਾਕੀ 20% ਹੁੰਦੇ ਨੇ ਜੋ ਕਿ ਅੱਗੇ ਆਪਦੀ ਸਟੱਡੀ ਕੰਟੀਨਿਊ ਕਰਦੇ ਨੇ, ਯੂਨੀਵਰਸਿਟੀ ਕਰਦੇ ਨੇ। ਹੁਣ ਮੈਂ ਪਰਸਨਲੀ ਜਦੋਂ ਮੈਂ ਇੱਥੇ ਪੜ੍ਹਾਈ ਕੀਤੀ ਸੀ, ਮੈਂ IT the course choose ਕੀਤਾ ਸੀ, IT the course ਦੀ ਪੜ੍ਹਾਈ ਕੀਤੀ ਸੀ ਤੇ ਅੱਗੇ ਜਾ ਕੇ ਵੀ ਬਾਅਦ ਚੋਂ CANADA ਜਾ ਕੇ ਵੀ ਮੈਂ ਉਹੀ ਪੜ੍ਹਾਈ ਅੱਗੇ ਕੰਟੀਨਿਊ ਕੀਤੀ। ਵੈਸੇ ਬਹੁਤ ਬਹੁਤ ਤਰ੍ਹਾਂ ਦੇ, ਹਨਾ, ਇੱਥੇ ਤੁਹਾਡੇ ਕੋਲ ਆਪਸ਼ਨ ਹੁੰਦੇ ਨੇ। ਅੱਗੇ ਜੇ ਤੁਸੀਂ ਮੈਡੀਕਲ ਦੀ ਪੜ੍ਹਾਈ ਕਰਨੀ ਆ, ਉਸ ਹਿਸਾਬ ਨਾਲ ਤੁਸੀਂ ਆਪਦਾ ਅਲੱਗ ਤੋਂ, ਹਨਾ, ਬੇਸ ਚੂਜ਼ ਕਰ ਸਕਦੇ ਹੋ। ਤੁਸੀਂ ਮਕੈਨੀਕਲ ਦੀ ਕਰਨੀ ਆ, ਤੁਹਾਨੂੰ ਅਲੱਗ ਤੋਂ, ਹਨਾ, ਉਹ ਅਲੱਗ-ਅਲੱਗ ਕੋਰਸਾਂ ਲਈ ਅਲੱਗ-ਅਲੱਗ ਕਲਾਸਾਂ ਹੁੰਦੀਆਂ ਨੇ। ਤੇ ਤੀਜੇ ਸਾਲ ਤੋਂ ਸਪੈਸ਼ਲਾਈਜੇਸ਼ਨ ਸ਼ੁਰੂ ਹੁੰਦਾ, ਮਤਲਬ ਵੀ ਪ੍ਰੈਕਟੀਕਲ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ, ਹਨਾ, ਰੀਅਲ ਲਾਈਫ ਸਿਚੁਏਸ਼ਨ ਵੀ ਬੱਚਾ ਉਹ ਚੀਜ਼ਾਂ ਤੋਂ ਸਿੱਖ ਸਕੇ ਤੇ ਅੱਗੇ ਜਾ ਕੇ ਉਹ ਚੀਜ਼ਾਂ, ਜੇ ਉਹ ਪ੍ਰੋਬਲਮ ਉਹਦੇ ਸਾਹਮਣੇ ਆਉਂਦੀ ਆ, ਉਹ ਹੈਂਡਲ ਕਰ ਪਾਵੇ। ਖਾਸ ਕਰਕੇ ਬਹੁਤ ਸਾਰੇ ਇੱਥੇ ਪੇਰੈਂਟਸ ਨੂੰ ਵੀ ਹੁੰਦਾ ਵੀ ਸਾਡੇ ਬੱਚੇ ਕਿਹੜਾ ਕੋਰਸ ਕਰਨ, ਕਿਹੜੀ ਪੜ੍ਹਾਈ ਉਹਨਾਂ ਨੂੰ ਕਰਾਉਣੀ ਚਾਹੀਦੀ ਹੈ। ਵੀ ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਹਰੇਕ ਨਿਆਣਾ ਅਲੱਗ-ਅਲੱਗ ਹੁੰਦਾ, ਸੋ ਆਪਾਂ ਉਹਨਾਂ ਨੂੰ ਫੋਰਸ ਵੀ ਨਹੀਂ ਕਰ ਸਕਦੇ ਵੀ ਤੂੰ IT ਵੱਲ ਜਾ, ਤੂੰ ਆਹ ਚੀਜ਼ ਕਰ, ਤੂੰ ਮੈਡੀਕਲ ਵੱਲ ਜਾ, ਹਨਾ। ਉਹ ਤੁਹਾਨੂੰ ਖੁਦ ਵੀ ਥੋੜ੍ਹਾ ਬਹੁਤਾ ਆਪਦੇ ਬੱਚੇ ਨੂੰ ਅਬਜ਼ਰਵ ਕਰਨਾ ਪੈਂਦਾ ਤੇ ਦੇਖਣਾ ਪੈਂਦਾ ਵੀ ਤੁਹਾਡੇ ਨਿਆਣੇ ਦੀ ਕਿਹੜੀ ਚੀਜ਼ ਵੱਲ ਇੰਟਰਸਟ ਆ, ਕਿਉਂਕਿ ਖਾਸ ਕਰਕੇ ਜਿਹੜੀ ਚੀਜ਼ ਵੱਲ ਇੰਟਰਸਟ ਹੁੰਦੀ ਆ ਨਾ, ਨਿਆਣਾ ਉਹ 'ਚ ਪਰਫੋਰਮ ਵੀ ਵਧੀਆ ਕਰਦਾ, ਉਹ ਰਿਜ਼ਲਟ ਵੀ ਉਹ ਵਧੀਆ ਆਉਂਦੇ ਨੇ। ਹੁਣ ਜੇ ਤੁਸੀਂ ਧੱਕੇ ਨਾਲ ਮੈਡੀਕਲ ਦੀ ਪੜ੍ਹਾਈ ਕਰਾਉਂਦੇ ਹੋ, ਤੁਸੀਂ ਕਹੋਗੇ ਵੀ ਨਹੀਂ ਡਾਕਟਰ ਨਰਸ ਬਣਨਾ, ਪਰ ਬੱਚੇ ਦਾ ਇੰਨਾ ਪੜ੍ਹਾਈ ਵੱਲ ਮਨ ਨਹੀਂ ਹੈਗਾ, ਮੇਬੀ ਉਹ ਥੋੜ੍ਹੀਆਂ ਪ੍ਰੈਕਟੀਕਲ ਚੀਜ਼ਾਂ ਕਰਨਾ ਚਾਹੁੰਦਾ, ਜਿਵੇਂ ਇਲੈਕਟ੍ਰੀਸ਼ਨ ਹੋ ਗਿਆ ਜਾਂ ਮਕੈਨੀਕਲ ਹੋ ਗਿਆ, ਤਾਂ ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ। ਫਿਰ ਜਿਹੜੀ ਚੀਜ਼ ਉਹਨੂੰ ਪਸੰਦ ਆ, ਤੁਸੀਂ ਉਹੀ ਉਹਨੂੰ ਕਰਨ ਦਿਓ। ITALY ਦੇ ਪੜ੍ਹਾਈ ਦੇ ਸਿਸਟਮ ਦਾ ਫਾਈਨਲ ਸਟੈਪ ਆਉਂਦਾ ਇੱਥੇ ਯੂਨੀਵਰਸਿਟੀ ਵਿੱਚ, ਠੀਕ ਹੈ ਜੀ। ਇਹ ਆਪਣੇ ਲੋਕਲ ਸ਼ਹਿਰ ਦੀ ਯੂਨੀਵਰਸਿਟੀ ਆ। ਹੁਣ ਇਹ ਵਾਲਾ ਜਿਹੜਾ ਸਟੈਪ ਆ, ਮੈਂ ਇਹ ITALY ਵਿੱਚ ਨਹੀਂ ਕੰਪਲੀਟ ਕੀਤਾ, ਮੈਂ ਇਹ CANADA ਜਾ ਕੇ ਕੰਪਲੀਟ ਕੀਤਾ, ਕਿਉਂਕਿ ਇੱਥੇ ਮੈਂ ਹਾਈ ਸਕੂਲ ਤੱਕ ਪੜ੍ਹਾਈ ਕੀਤੀ ਆ। ਉਸ ਤੋਂ ਬਾਅਦ ਹਾਈ ਸਕੂਲ ਦੇ ਡਿਪਲੋਮਾ ਤੋਂ ਬਾਅਦ CANADA ਜਾ ਕੇ ਮੈਂ ਉਹ ਪੜ੍ਹਾਈ ਅੱਗੇ ਕੰਟੀਨਿਊ ਕੀਤੀ ਆ। ਸੋ ਯੂਨੀਵਰਸਿਟੀ ਇੱਥੇ ਦੀ ਜਿਹੜੀ ਆ, ਖਾਸ ਕਰਕੇ ਇੱਥੇ ਜੇ ਬੰਦਾ ਪੜ੍ਹ ਲਿਖ ਕੇ ਪ੍ਰੋਪਰ ਕੋਰਸ ਪਾਸ ਕਰਕੇ ਡਿਗਰੀ ਲੈ ਲੈਂਦਾ, ਤਾਂ ਉਹ ਬਹੁਤ ਜ਼ਿਆਦਾ ਰਸਤੇ ਖੁੱਲ੍ਹ ਜਾਂਦੇ ਨੇ ਅੱਗੇ। ਜੇ ਹੁਣ ਤੁਸੀਂ ਯੂਨੀਵਰਸਿਟੀ ਨਹੀਂ ਕਰੋਗੇ ਤਾਂ ਬਹੁਤ ਲਿਮਿਟੇਸ਼ਨਾਂ ਹੁੰਦੀਆਂ ਨੇ। ਜ਼ਿਆਦਾਤਰ ਲੋਕ ਜਿਹੜੇ ਇੱਥੇ ਨੇ, ਮੈਂ ਇਹ ਮੈਸੇਜ ਬਹੁਤ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ, ਜੇ ਤੁਹਾਡੇ ਬੱਚੇ ਹੁਣ ਹਾਈ ਸਕੂਲ ਵਿੱਚ ਪੜ੍ਹਦੇ ਨੇ ਤੇ ਤੁਸੀਂ ਸੋਚ ਰਹੇ ਹੋ ਵੀ ਬਸ ਜਦੋਂ ਆਹ ਪੜ੍ਹਾਈ ਖਤਮ ਹੋ ਗਈ ਅਸੀਂ ਨਾਲ ਹੀ ਕੰਮ ਤੇ ਲਾ ਲੈਣਾ, ਤਾਂ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ। ਕਿਉਂਕਿ ਜੇ ਹੁਣੇ ਹੀ ਤੁਸੀਂ ਨਿਆਣਿਆਂ ਨੂੰ ਉਹ 12ਵੀਂ ਵਾਲੀ ਪੜ੍ਹਾਈ ਤੋਂ ਬਾਅਦ ਹੀ ਕੰਮ ਤੇ ਲਾ ਲੈਂਦੇ ਹੋ, ਉਹ ਨਿਆਣਾ ਉੱਥੇ ਤੱਕ ਹੀ ਰਹਿ ਜਾਂਦਾ ਸਾਰੀ ਉਮਰ, ਬਾਹਲਾ ਗਰੋ ਨਹੀਂ ਕਰਦਾ। ਜਿੰਨੇ ਵੀ ਮੇਰੇ ਸਰਕਲ 'ਚ ਇੱਥੇ ਲੋਕ ਨੇ ਜਿਨ੍ਹਾਂ ਨੇ ਯੂਨੀਵਰਸਿਟੀ ਕੀਤੀ ਆ, ਜਿਨ੍ਹਾਂ ਨੇ ਡਿਗਰੀ ਲਈ ਆ ਇੱਥੋਂ, ਉਹ ਅੱਗੇ ਜਾ ਕੇ ਕੋਈ ਵਧੀਆ ਪ੍ਰੋਫੈਸ਼ਨਲ ਕੰਮ ਹੀ ਕਰਦੇ ਨੇ। ਕੋਈ ਉਹਨਾਂ 'ਚੋਂ ਕੋਈ ਵੀ ਨਹੀਂ ਲੇਬਰ ਕਰਦਾ, ਕੋਈ ਵੀ ਫੈਕਟਰੀਆਂ 'ਚ ਕੰਮ ਨਹੀਂ ਕਰਦਾ, ਕੋਈ ਵੀ ਵੇਅਰ ਹਾਊਸਾਂ 'ਚ ਕੰਮ ਨਹੀਂ ਕਰਦਾ, ਸਾਰੇ ਪ੍ਰੋਫੈਸ਼ਨਲ ਕੰਮ ਕਰਦੇ ਨੇ ਉਹਦੇ ਨਾਲ ਰਿਲੇਟਡ। ਯੂਨੀਵਰਸਿਟੀ ਕਹਿ ਸਕਦੇ ਆ ਇੱਥੇ ਖਾਸ ਕਰਕੇ ਜੇ ਤੁਸੀਂ ITALY 'ਚ ਯੂਨੀਵਰਸਿਟੀ ਕੀਤੀ ਆ, ਹੋਰ ਯੂਰਪੀਅਨ ਕੰਟਰੀਜ਼ 'ਚ ਵੀ ਤੁਹਾਡੇ ਲਈ ਮੌਕੇ ਓਪਨ ਹੋ ਜਾਂਦੇ ਨੇ। ਇਕੱਲਾ ITALY ਤੱਕ ਨਹੀਂ, ਸਾਰੇ ਯੂਰਪ ਯੂਨੀਅਨ ਵਿੱਚ ਤੁਸੀਂ ਹੋਰ ਦੇਸ਼ਾਂ 'ਚ ਵੀ ਜਾ ਕੇ ਕੰਮ ਕਰ ਸਕਦੇ ਹੋ।
ਤੇ ਇਹ ਚੀਜ਼ ਤੁਸੀਂ ਦਿਖਾ ਸਕਦੇ ਹੋ ਵੀ ਤੁਹਾਡੀ ਇੱਥੇ ਦੀ ਯੂਨੀਵਰਸਿਟੀ ਕੀਤੀ ਹੋਈ ਆ, ਉਹ ਚੀਜ਼ ਵੈਲਿਡ ਮੰਨੀ ਜਾਂਦੀ ਆ। ਹੁਣ ਖਾਸ ਕਰਕੇ ਇਹੀ ਆ, ਜਿਵੇਂ ਕਿ ਮੈਂ ਪਹਿਲਾਂ ਕਹਿ ਰਿਹਾ ਸੀ, ਜੇ ਤੁਹਾਡਾ ਬੱਚਾ ਪੜ੍ਹਾਈ ਲਿਖਾਈ 'ਚ ਵਧੀਆ ਹੈਗਾ, ਉਹਦਾ ਮਨ ਹੈਗਾ ਪੜ੍ਹਾਈ ਲਿਖਾਈ 'ਚ, ਤੇ ਤੁਸੀਂ ਉਹਨੂੰ ਅੱਗੇ ਨਹੀਂ ਪੜ੍ਹਨ ਦਿੰਦੇ, ਉਹਨੂੰ ਕੰਮ ਤੇ ਲਵਾ ਲੈਂਦੇ ਹੋ ਵੀ ਕੰਮ ਕਰ, ਕਮਾਈ ਸ਼ੁਰੂ ਕਰ, ਇਹ ਵੀ ਚੀਜ਼ ਯਾਰ ਗਲਤ ਆ, ਕਿਉਂਕਿ ਉਹ ਪੜ੍ਹ ਲਿਖ ਕੇ ਅੱਗੇ ਜਾ ਕੇ ਹੋਰ ਕੋਈ ਬਹੁਤ ਵਧੀਆ ਆਪਦਾ ਕਰੀਅਰ ਬਣਾ ਸਕਦਾ ਸੀ, ਹੋਰ ਜ਼ਿਆਦਾ ਗਰੋ ਕਰ ਸਕਦਾ ਸੀ। ਹਾਂ ਚਲੋ ਜੇ ਨਿਆਣੇ ਦਾ ਮਨ ਨਹੀਂ ਹੈਗਾ ਪੜ੍ਹਾਈ ਵੱਲ, ਉਹ ਤਾਂ ਇੱਕ ਅਲੱਗ ਚੀਜ਼ ਹੋ ਜਾਂਦੀ ਆ। ਪਰ ਗੱਲ ਕੀ ਆ, ਇੱਕ ਵਾਰ ਤੁਸੀਂ ਯੂਨੀਵਰਸਿਟੀ ਦੀ ਡਿਗਰੀ ਲੈ ਲਈ ਤਾਂ ਅੱਗੇ ਜਾ ਕੇ ਉਹ ਇੱਕ ਤਰ੍ਹਾਂ ਦੀ ਇੱਕ ਗੋਲਡਨ ਟਿਕਟ ਕਹਿ ਸਕਦੇ ਆ, ਉਹ ਗੋਲਡਨ ਟਿਕਟ ਹੀ ਆ, ਕਿਉਂਕਿ ਬਹੁਤ ਜ਼ਿਆਦਾ ਦਰਵਾਜ਼ੇ ਖੁੱਲ੍ਹ ਜਾਂਦੇ ਨੇ, ਬਹੁਤ ਜ਼ਿਆਦਾ ਤੁਹਾਨੂੰ ਆਫਰਾਂ ਆਉਂਦੀਆਂ ਨੇ। ਸੋ ਆਹ ਸੀਗੀ ਅੱਜ ਆਪਣੀ ਐਡੂਕੇਸ਼ਨ ਉੱਤੇ ਵੀਡੀਓ। ਹੋਪ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਮੇਨਲੀ ਆਪਾਂ ਤੁਹਾਨੂੰ ਡੀਟੇਲ ਵਿੱਚ ਐਕਸਪਲੇਨ ਕੀਤਾ ਵੀ ਖਾਸ ਕਰਕੇ ਇਟਲੀ ਦੀ ਜਿਹੜੀ ਸਟੱਡੀ ਸਿਸਟਮ ਆ, ਇਟਲੀ ਦਾ ਐਡੂਕੇਸ਼ਨ ਸਿਸਟਮ ਆ, ਉਹ ਕਿਵੇਂ ਵਰਕ ਕਰਦਾ, ਇੱਥੇ ਪੜ੍ਹਾਈ ਕਰਨ ਦਾ ਫਾਇਦਾ ਹੈਗਾ ਜਾਂ ਨਹੀਂ। ਸੋ ਸਾਰੀਆਂ ਗੱਲਾਂ ਨਾ ਤੁਹਾਡੇ ਲਈ ਕਲੀਅਰ ਕੀਤੀਆਂ ਨੇ। ਬਾਕੀ ਜਿਹੜੇ ਜਿਹੜੇ ਕੰਟਰੀਜ਼ ਤੋਂ ਵੀ ਸਾਰੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਨੇ, ਤੁਸੀਂ ਆਪਦੇ ਕੰਟਰੀ ਦੇ ਸਟੱਡੀ ਸਿਸਟਮ ਬਾਰੇ ਵੀ ਦੱਸੋ ਹਨਾ, ਤੁਹਾਡੇ ਕੰਟਰੀ 'ਚ ਐਡੂਕੇਸ਼ਨ ਸਿਸਟਮ ਦਾ ਕੀ ਹਿਸਾਬ ਕਿਤਾਬ ਆ, ਉੱਥੇ ਅੱਗੇ ਜਾ ਕੇ ਓਪਰਚੁਨਿਟੀਜ਼ ਹੁੰਦੀਆਂ ਨੇ ਜਾਂ ਨਹੀਂ। ਤੇ ਮੈਂ ਜ਼ਰੂਰ ਹਨਾ ਤੁਹਾਡੇ ਕਮੈਂਟ ਰਿਵਿਊ ਕਰੂੰਗਾ। ਜੇ ਇਦਾਂ ਦਾ ਤੁਹਾਨੂੰ ਕੰਟੈਂਟ ਹੋਰ ਚਾਹੀਦਾ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਇਟਲੀ ਨਾਲ ਰਿਲੇਟਡ ਤੁਹਾਨੂੰ ਹੋਰ ਇਨਫੋਰਮੇਸ਼ਨਲ ਵੀਡੀਓ ਚਾਹੀਦੀਆਂ ਨੇ, ਕੰਮਾਂ ਨਾਲ ਰਿਲੇਟਡ ਚਾਹੀਦੀਆਂ ਨੇ, ਤਾਂ ਉਹ ਵੀ ਜ਼ਰੂਰ ਹਨਾ ਲਿਖ ਕੇ ਦੱਸਿਓ। ਬਾਕੀ ਆ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇ। ਜੇ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ, ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।